ਰਮਨ,
ਹਾਂਜੀ।
ਇਧਰ ਆ, ਗੱਲ ਸੁਣ ਮੇਰੀ।
ਆ ਗਈ ਜੀ। ਆਵਾਜ਼ਾਂ ਮਾਰਨ ਡੇ, ਕੰਮ ਕੋਈ?
ਬਹਿ ਜਾ।
ਹਾਂਜੀ।
ਕਿੱਥੇ ਆ ਦਲਜੀਤ ਹੁਣੀ?
ਦਲਜੀਤ ਇੱਥੇ ਆਪਣੇ ਕਮਰੇ 'ਚ ਹੋਣਾ ਵਾ।
ਮਾਰਾਂ ਆਵਾਜ਼ ਉਹਨੂੰ।
ਕੀ ਕਹਿਣਾ ਵਾ?
ਮੈਂ ਕਿਹਾ ਬਹਿ ਕੇ ਕੋਈ ਹਿਸਾਬ ਕਿਤਾਬ ਕਰ ਲਈਏ ਪੈਸਿਆਂ ਦਾ।
ਕੋਈ ਨਹੀਂ, ਮਾਰ ਲੈਣੀ ਆਵਾਜ਼।
ਨਾਲੇ ਜੋਬਨ ਨੂੰ ਮੈਂ ਕਰਦਾ ਫੋਨ, ਉਹ ਵੀ ਆ ਜਾਂਦੇ ਦੋਵੇਂ ਜੀ।
ਚਲੋ ਠੀਕ ਆ। ਦਲਜੀਤ, ਬਾਹਰ ਆਓ ਦੋਵੇਂ ਜਾਣੇ, ਗੱਲ ਸੁਣੋ। ਹੁਣ ਕਿਹੜਾ ਹਿਸਾਬ ਕਿਤਾਬ ਕਰਨਾ ਵਾ? ਰੋਜ਼ ਹੀ ਕੋਈ ਨਾ ਕੋਈ ਨਵਾਂ ਹੀ ਮੁੱਦਾ ਚੁੱਕ ਲੈਂਦੇ ਜੇ।
ਉਹ ਹਿਸਾਬ ਕਿਤਾਬ ਉਹੀ ਆ, ਦਲਜੀਤ ਕਹਿੰਦਾ ਮੈਂ ਸ਼ਾਮ ਨੂੰ ਦੇ ਦੂੰਗਾ ਪੈਸੇ ਤੇ ਅਜੇ ਤੱਕ ਨਹੀਂ ਦਿੱਤੇ। ਤਾਂ ਮੇਰਾ ਇਰਾਦਾ ਆਵਾਜ਼ ਮਾਰ ਕੇ ਉਹਨੂੰ ਕਹਿੰਦੇ ਆ ਵੀ ਦੇਣੇ ਆ ਕਿ ਨਹੀਂ ਦੇਣੇ ਤੂੰ।
ਕੀ ਪਤਾ ਨੇ ਦੇਣੇ ਵੀ ਆ ਕਿ ਗੱਲਾਂ ਨਹੀਂ ਸਾਰਨਾ ਵਾ।
ਤਾਂ ਹੀ ਤੇ ਮੈਂ ਕਿਹਾ ਆਵਾਜ਼ ਮਾਰ ਫਿਰ ਉਹਨੂੰ।
ਵੇ ਦਲਜੀਤ, ਆ ਜਾ ਹੁਣ, ਕਿੱਥੇ ਵੜ ਗਿਆ ਵਾ?
ਹੈ ਅੰਦਰ ਹੈਗੇ ਆ?
ਤੰਦਰੇ ਹੀ ਆ, ਹੋਰ ਕਿੱਥੇ ਜਾਣਾ ਉਹਨਾਂ ਨੇ?
ਤੇ ਆਵਾਜ਼ ਨਹੀਂ ਦੇਣ ਡਿਆ ਉਹ।
ਆ ਜਾਂਦਾ ਆਪੇ, ਸੁਣ ਗਈ ਹੋਣੀ ਆਵਾਜ਼, ਉਹਨੇ ਕਿਹੜਾ ਕੰਨਾਂ 'ਚ ਰੂੰ ਲਿਆ ਵਾ।
ਮੰਮੀ ਨੇ ਉਧਰ ਆਵਾਜ਼ਾਂ ਮਾਰਨ ਡੇ ਆ।
ਉਹ ਮਾਰਦੇ ਆ ਨਾ ਤੇ ਮਰੀ ਜਾਣ, ਇਹਦਾ ਡੇਲੀ ਦਾ ਕੰਮ ਹੋ ਗਿਆ ਵਾ। ਮੈਂ ਨਹੀਂ ਜਾਣਾ।
ਜਾਣਾ ਤੇ ਪੈਣਾ ਹੀ ਆ ਹੁਣ।
ਕੋਈ ਨਾ ਕੋਈ ਨਵੀਂ ਗੱਲ ਛੇੜ ਲੈਣੀ ਆ ਜਾਂ ਪੈਸੇ ਮੰਗਦੇ ਹੋਣਗੇ।
ਤੁਸੀਂ ਪੈਸੇ ਪੈਸਿਆਂ ਦਾ ਕੀਤਾ ਇੰਤਜ਼ਾਮ?
ਉਹ ਪੈਸੇ ਮੇਰੇ ਕੋਲ ਹੈਗੇ ਆ, ਅਜੇ ਮੈਂ ਨਾ ਇਦਾਂ ਨਹੀਂ ਦੇਣੇ ਇਹਨਾਂ ਨੂੰ, ਸਤਾ ਕੇ ਫਿਰ ਦੇਣੇ ਸਾਰੇ ਪੈਸੇ।
ਚੱਲ ਗੱਲ ਤੇ ਸੁਣਾ, ਉਹ ਕੀ ਕਹਿੰਦੇ ਆ।
ਉਹ ਮੈਂ ਨਹੀਂ ਜਾਣਾ।
ਵੇਖੀ ਜਾਊਗੀ ਫਿਰ।
ਮੰਮੀ ਇੱਥੇ ਆਉਣਗੇ ਨਾ ਤੇ ਫਿਰ ਜਾਵਾਂਗੇ।
ਉਹਨਾਂ ਨੇ ਇੱਥੇ ਆਉਣਾ।
ਕੋਈ ਗੱਲ ਨਹੀਂ, ਫਿਰ ਰੋਕ ਕੇ ਚੱਲ ਜੰਨੇ ਆ।
ਢੀਠ ਬੜੇ ਹੈਗੇ ਆ ਉਹ।
ਰਮਨ, ਕਦੋਂ ਦੇ ਆਵਾਜ਼ਾਂ ਮਾਰਨ ਡਿਆ, ਇਹਨਾਂ ਨੂੰ ਸੁਣਦਾ ਨਾ ਹੋਊਗਾ।
ਚਲ ਕੋਈ ਨਹੀਂ, ਮੈਂ ਜਾਨੀ ਆ, ਬੁਲਾ ਕੇ ਲਿਆਉਂਦੀ ਆ ਉਹਨਾਂ ਨੂੰ।
ਜਾਂ ਲਿਆ ਫਿਰ ਉਹਨੂੰ।
ਜਾਓ ਤੇ ਗੱਲ ਸੁਣ ਕੇ ਆਓ।
ਉਹ ਮੈਂ ਨਹੀਂ ਜਾਣਾ ਅਜੇ, ਆਉਂਦੇ ਫਿਰ ਚੱਲ ਜਾਂਗੇ।
ਵੇ ਦਲਜੀਤ, ਤਿੰਨ ਆਵਾਜ਼ਾਂ ਮਾਰੀਆਂ ਵਾ, ਕੰਨਾਂ 'ਚ ਰੂੰ ਲਿਆ ਵਾ ਤੇ ਤੈਨੂੰ ਆਵਾਜ਼ ਨਹੀਂ ਸੁਣਦੀ?
ਉਹ ਮੰਮੀ ਅਸੀਂ ਕੋਈ ਗੱਲ ਕਰਨ ਡੇ, ਆ ਜੰਨੇ ਆ।
ਕਿਹੜਾ ਤੂੰ ਵਿਆਹ ਰੱਖਿਆ ਵਾ ਵੀ ਵਿਆਹ ਸ਼ਵਾਰੇ ਦੀਆਂ ਗੱਲਾਂ ਕਰਨ ਡਿਆ ਤੂੰ?
ਮੰਮੀ, ਪਿਆਰ ਨਾਲ ਗੱਲ ਕਰ ਲਓ। ਹਾਂ, ਕੋਈ ਸਲਾਹ ਕਰਨ ਦੇ ਹੋਗੇ ਅਸੀਂ।
ਕਿੱਦਾਂ ਪਿਆਰ ਨਾਲ ਗੱਲ ਕਰਾਂ? ਤਿੰਨ ਆਵਾਜ਼ਾਂ ਮਾਰੀਆਂ, ਆਂਢ ਗੁਆਂਢ ਸੁਣ ਗਈਆਂ ਹੋਣੀਆਂ, ਤੁਹਾਨੂੰ ਨਹੀਂ ਸੁਣੀਆਂ।
ਉਹ ਕੋਈ ਗੱਲ ਨਹੀਂ, ਆ ਜੰਨੇ ਆ। ਦੱਸੋ ਕੰਮ ਕੀ ਆ, ਆ ਜੰਨੇ ਆ।
ਵੇ ਮੈਂ ਤੈਨੂੰ ਕੀ ਦੱਸਣਾ ਵਾ, ਤੇਰਾ ਪਿਓ ਡੀਕਣ ਡਿਆ ਈ, ਆ ਜਾ ਫਿਰ ਉੱਥੇ।
ਆ ਜੰਨੇ ਆ।
ਆ ਜਾ, ਆ ਜਾ।
ਵੀ ਉਹਨੇ ਕਿਹੜਾ ਕੋਈ ਚੰਗੀ ਗੱਲ ਕਰਨੀ ਆ।
ਪੈਸਿਆਂ ਦੀ ਗੱਲ ਕਰਨੀ ਹੋਣੀ ਆ।
ਮੈਂ ਤੇ ਕਹਿੰਦਾ ਦੇ ਹੀ ਆਉਣਾ ਵਾ।
ਆ ਜਾਓ ਚੱਲੀਏ।
ਆ ਗਏ ਆ, ਆਖਣ ਡੇ ਸਲਾਹ ਕਰਨ ਡੇ ਆ ਕੋਈ।
ਕਾਹਦੀ ਸਲਾਹ ਕਰਨ ਡਿਆ ਇਹ?
ਮੈਨੂੰ ਕੀ ਪਤਾ ਕਿਹੜਾ ਵਿਆਹ ਰੱਖਿਆ ਵਾ ਜਿਹੜੀਆਂ ਇਹਨਾਂ ਸਲਾਹਾਂ ਕਰਨੀਆਂ।
ਇਹ ਸਲਾਹਾਂ ਮੁੱਕਦੀਆਂ ਹੀ ਨਹੀਂ ਇਹਨਾਂ ਦੀਆਂ।
ਆ ਜਾਂਦੇ ਤਾਂ ਪੁੱਛ ਲਿਓ।
ਸਾਰਾ ਦਿਨ ਅੰਦਰ ਸਲਾਹ ਹੀ ਕਰਦੇ ਰਹਿੰਦੇ ਆ।
ਆ ਗਏ ਜੀ।
ਹਾਂਜੀ ਡੈਡੀ ਜੀ, ਆਵਾਜ਼ਾਂ ਮਾਰਨ ਡੇ।
ਕਦੋਂ ਦੀਆਂ ਤੈਨੂੰ ਆਵਾਜ਼ਾਂ ਮਾਰ ਰਹੀ ਤੇਰੀ ਮਾਂ, ਤੈਨੂੰ ਪਤਾ ਨਹੀਂ ਲੱਗਦਾ?
ਕੋਈ ਸਲਾਹ ਕਰਨ ਡੇ ਕੋਈ ਦੋਵੇਂ ਜਣੇ, ਕੀ ਕੰਮ ਹੀ ਦੱਸੋ?
ਕਾਹਦੀ ਸਲਾਹ ਕਰਨ ਡਿਆ? ਕਦੋਂ ਦੀ ਆਵਾਜ਼ਾਂ ਮਾਰਨ ਡਿਆ?
ਉਹ ਸਕੂਲ ਦੇ ਕੰਮ ਹੀ ਕੋਈ।
ਸਕੂਲ ਦੇ ਕੰਮ ਹੀ।
ਉਹ ਗੱਲ ਕੀ ਹੋ ਗਈ, ਇਹਨੇ ਤਪੇ ਪਏ ਹੋ?
ਗੱਲ ਤੈਨੂੰ ਨਹੀਂ ਪਤਾ? ਤੂੰ ਕਹਿੰਦਾ ਕੱਲ ਸ਼ਾਮ ਤੱਕ ਦੇ ਦੂੰਗਾ ਪੈਸੇ, ਤੇ ਉਹ ਸ਼ਾਮਾਂ ਵੀ ਲੰਘ ਗਈਆਂ ਤੇ ਅੱਜ ਫੇਰ ਆ ਗਈਆਂ।
ਉਹ ਕੋਈ ਗੱਲ ਨਹੀਂ, ਦੇ ਦਿੰਦਾ ਵਾ, ਚੈੱਕ ਕੱਟ ਕੇ ਦੇਣਾ ਵਾ, ਕੱਟ ਦੇਣਾ ਮੈਂ ਹੁਣੇ ਹੀ।
ਤੇ ਦੇ ਫਿਰ, ਦੇਣੇ ਕਦੋਂ ਪੈਸੇ ਉਹਨੂੰ? ਉਹ ਵੀ ਅਗਲਾ ਆਪਣਾ ਕੋਈ ਕੰਮ ਕਰਨ ਵਾਲਾ ਬਣੇ।
ਪੈਸੇ ਤੇ ਮੈਂ ਦੇ ਦੇਣੇ ਆ, ਤੁਸੀਂ ਬੜੀ ਚੰਗੀ ਕਰਨ ਡੇ ਹੋ ਮੇਰੇ ਨਾਲ।
ਤੇ ਮਾੜੀ ਵੀ ਕੀ ਕੀਤੀ ਤੇਰੇ ਨਾਲ?
ਉਹਦੇ ਹੋ ਕੇ ਰਹਿ ਗਏ ਹੁਣ ਹੁਣ
ਮੈਂ ਕਾਹਦੇ ਉਹਦੇ ਹੋਏ ਆ?
ਤੇ ਉਹਨੇ
ਉਹਨੇ ਕੋਲੋਂ ਪੈਸੇ ਦੇ ਕੇ ਤੈਨੂੰ ਨੌਕਰੀ ਤੇ ਲਵਾਤਾ, ਸਾਰੀ ਉਮਰ ਦੀ ਤੇਰੀ ਰੋਟੀ ਲਾਤੀ, ਤੈਨੂੰ ਤਾਂ ਤਾਂ ਵੀ ਉਹਦਾ ਗੁਣ ਯਾਦ ਨਹੀਂ ਹੈਗਾ।
ਤੇ ਕਦਾ ਗੋਨੀ ਜ਼ਿਆਦਾ ਕਰ ਮੰਮੀ ਦੇ ਭਲਾ, ਮੈਂ ਵੀ ਘਰ ਲਈ ਬਹੁਤ ਕੁ ਕੀਤਾ ਵਾ।
ਕੀ ਕੀਤਾ ਘਰ ਵਾਸਤੇ?
ਕੀ ਨਹੀਂ ਕਰਦਾ ਰਿਹਾ?
ਕੀਤਾ ਤੂੰ ਘਰ ਵਾਸਤੇ।
ਸਾਰੀ ਕਮਾਈ ਘਰ ਤੇ ਲਾਈ ਆ।
ਕਿਹੜੇ ਘਰ ਤੇ ਲਾਈ ਆ?
ਤੂੰ ਉਹ ਘਰ ਤੂੰ ਰੱਖ ਲਿਆ, ਫਿਰ ਉਹਨੂੰ ਕੀ ਦਿੱਤਾ ਵਾ?
ਤੇ ਪੈਸੇ ਵੀ ਦੇਣ ਲੱਗਾ ਵਾਂ, ਛੇ ਲੱਖ ਐਵੇਂ ਨਹੀਂ ਦੇਣ ਲੱਗਾ।
ਬਹੁਤ ਪੈਸੇ ਦੇਣ ਲੱਗਾ ਵਾ ਤੂੰ।
ਤੁਸੀਂ
ਕਾਹਦੇ ਪੈਸੇ ਦਿੱਤੇ ਮੰਮੀ? ਸਾਨ ਕੀਤਾ ਵਾ?
ਸੰਦੀਪ, ਤੂੰ ਤਾਂ ਚੁੱਪ ਹੀ ਕੀਤੀ ਰਹਿ, ਤੇਰੇ ਨਾਲ ਤਾਂ ਮੇਰੀ ਕੋਈ ਗੱਲ ਹੀ ਨਹੀਂ ਹੈਗੀ।
ਕਿਉਂ ਮੰਮੀ ਮੈਂ ਚੁੱਪ ਕੀਤੀ ਰਵਾਂ?
ਗੱਲ ਮੇਰੀ ਉਹਦੇ ਨਾਲ ਵਾ।
ਉਹ ਵੀ ਘਰ ਚ ਰਹਿੰਦੀ ਹੈ ਮੰਮੀ, ਗੱਲ ਉਹਨੇ ਵੀ ਕਰਨੀ ਹੈ।
ਘਰ 'ਚ ਘਰ ਵਿੱਚ ਰਹਿੰਦੀ ਆ, ਜਿੱਦਾਂ ਪੈਸੇ ਲਾ ਕੇ ਤੈਨੂੰ ਨੌਕਰੀ ਦਵਾਈ ਸੀ ਨਾ, ਤੇਰੇ ਕਾਗਜ਼ ਪੱਤਰ ਬਣਾਏ ਸੀ, ਉਹ ਸਾਨੂੰ ਪਤਾ ਵਾ।
ਸਾਰੀ ਉਮਰ ਨਾ ਉਹ ਰੋਣੇ ਪਿੱਟੀ ਜਾਓ, ਉਹਨੇ ਮੈਨੂੰ ਨੌਕਰੀ ਦਵਾਈ ਹੈ।
ਤੇ ਦਵਾਈ ਨਹੀਂ ਫਿਰ?
ਮੰਮੀ ਸਭ ਕੋ ਘਰੋਂ ਹੀ ਗਿਆ ਸੀ।
ਘਰੋਂ ਗਿਆ ਤੇ ਹੁਣ ਵੀ ਨਹੀਂ, ਤੂੰ ਉਹਨੂੰ ਵੀ ਘਰੋਂ ਹੀ ਦੇਣਾ ਵਾ।
ਪਤਾ ਤੁਹਾਨੂੰ ਵੀ ਸਭ ਕੋ ਹੈਗਾ ਵਾ।
ਹੁਣ ਕਿ ਮਿਰਚਾਂ ਲੱਗਣ ਡਈਆਂ ਵਾ?
ਦੇਣ ਲੱਗਾ ਵਾ ਨਾ, ਬਹੁਤੇ ਨਾ ਬਣੋ ਉਹਦੇ।
ਉਹ ਮੇਰੀ ਗੱਲ ਸੁਣ, ਜੇ ਦੇਣੇ ਆ ਤੇ ਮੈਂ ਉਹਨੂੰ ਕਰਾਂ ਫੋਨ?
ਕਰੋ ਫੋਨ, ਕੋਈ ਨਹੀਂ, ਬੁਲਾ ਲਓ।
ਚੱਲ ਮੈਂ ਸੱਦ ਲੈਣਾ ਉਹਨੂੰ ਫੋਨ ਕਰਕੇ।
ਆਹ ਫੜੋ ਫੋਨ ਤੇ ਕਰੋ ਉਹਨੂੰ ਵੀ ਆਣ ਕੇ ਤੇ ਪੈਸੇ ਲੈ ਜਾ ਆਪਣੇ। ਇਹਨਾਂ ਦਾ ਕੰਮ ਤੇ ਇਹੋ ਰਹਿਣਾ ਵਾ।
ਸੰਦੀਪ, ਜਾ ਚੈੱਕ ਬੁੱਕ ਲੈ ਕੇ ਆ।
ਹੈਲੋ।
ਡੈਡੀ ਦਾ ਫੋਨ, ਇਹ ਕੱਲ ਹੀ ਫੋਨ ਕਰਨ ਡਿਆ। ਹੈਲੋ, ਹਾਂਜੀ ਡੈਡੀ ਜੀ। ਨਹੀਂ ਨਹੀਂ, ਘਰੇ ਹੀ ਆ ਮੈਂ ਤੇ। ਅੱਛਾ, ਨਹੀਂ ਨਹੀਂ, ਸਮਾਨ ਸਮੂਨ ਹੀ ਸਾਂਭਣਿਆ। ਹਾਂ, ਦੋਵੇਂ ਜਣੇ ਕੋਈ ਨਹੀਂ, ਆਪਾਂ ਆਏ ਨੇ, ਕੋਈ ਨਹੀਂ। ਹਾਂ, ਠੀਕ ਹੈ, ਠੀਕ ਹੈ, ਓਕੇ। ਜੋਤ,
ਹਾਂਜੀ।
ਗੱਲ ਸੁਣੋ ਮੇਰੀ।
ਆ।
ਅਨਮੋਲ ਕਿੱਥੇ ਆ?
ਅਨਮੋਲ ਵੀ ਇੱਥੇ ਹੋਣਾ ਕਿਤੇ।
ਮੇਰੀ ਗੱਲ ਸੁਣੋ, ਮਾੜਾ ਜਿਹਾ ਬੂਹਾ ਬੰਦ ਕਰੋ ਤੇ ਡੈਡੀ ਸੱਦਣ ਡੇ, ਪਤਾ ਨਹੀਂ ਕਿਉਂ, ਕਹਿੰਦੇ ਦੋਵੇਂ ਜਣੇ ਇੱਧਰ ਆਓ।
ਚਲੋ ਫਿਰ।
ਹੈਂ, ਮੈਂ ਕਿਹਾ ਗੱਲ ਨਾ ਕੋਈ ਹੋਈ ਹੋਵੇ।
ਨਹੀਂ, ਗੱਲ ਕੀ ਹੋਣੀ ਆ, ਉਦਾਂ ਹੀ ਕੋਈ ਗੱਲਬਾਤ ਕਰਨੀ ਹੋਣੀ ਆ।
ਲਿਆ।
ਚੈੱਕ ਤਾਂ ਮੈਂ ਭਰ ਦੇਣ ਲੱਗਾ ਵਾਂ, ਪਰ ਚੰਗਾ ਕੰਮ ਨਹੀਂ ਕਰਦੇ ਤੁਸੀਂ, ਧੱਕਾ ਕਰਨ ਡਏ ਹੋ ਮੇਰੇ ਨਾਲ।
ਤੂੰ ਚੈੱਕ ਭਰ, ਗੱਲਾਂ ਨਾ ਬਹੁਤੀਆਂ ਕਰ।
ਯਾਰ ਇੱਕੋ ਗੱਲ ਕਰੀ ਜਾਂਦਾ ਬਾਰ-ਬਾਰ, ਚੰਗਾ ਕੰਮ ਨਹੀਂ ਕਰਨ ਦੇ।
ਨਾਲੇ ਪੈਸੇ ਦੇ ਤੇ ਨਾਲੇ ਗੱਲਾਂ ਕਰਦਾ ਫਿਰਦਾ ਤੂੰ। ਚੱਲ ਕੱਟ ਚੈੱਕ ਹੁਣ।
ਕੋਈ ਗੱਲ ਨਹੀਂ, ਆਲਾਂ ਉਹਨੂੰ ਉਹਨੂੰ ਦੇ ਦੇਣਾ ਮੈਂ ਸਾਹਮਣੇ,
ਕੀਤਾ ਫੋਨ, ਆਉਣ ਲੱਗੇ ਆ ਆ ਜਾਂਦੇ।
ਅਸੀਂ ਖਾਦ ਨਹੀਂ ਚੱਲੇ, ਕੱਟ ਕੇ ਰੱਖ ਇੱਥੇ, ਆ ਜਾਂਦੇ ਉਹ ਵੀ।
ਉਹਨੂੰ ਵੀ ਪਤਾ ਹੋਵੇ ਨਾ ਫਿਰ ਸਾਹਮਣੇ ਚੈੱਕ ਕੱਢਿਆ ਮੈਂ।
ਵੇਖਾਂ।
ਸਾਨੂੰ ਨਹੀਂ ਪਤਾ ਵੀ ਚੈੱਕ ਕੀ ਹੁੰਦਾ ਵਾ।
ਚੈੱਕ ਕੀ ਹੁੰਦਾ ਵਾ, ਉਹਨੂੰ ਵੀ ਪਤਾ ਲੱਗ ਜੂਗਾ ਨਾ ਮੈਂ ਕੀ ਕਰਨ ਡਿਆ ਭਰਾ ਨਾਲ।
ਚੱਲ ਕੋਈ ਨਹੀਂ, ਆਉਂਦੇ ਹੁਣੇ। ਕੀਤਾ ਤੇਰੇ ਪਿਓ ਨੇ ਫੋਨ?
ਨਾਲੇ ਰਮਨ ਉਹਨਾਂ ਚੈੱਕ ਪਹਿਲੀ ਵਾਰੀ ਵੇਖਣਾ ਵਾ, ਉਹ ਵੀ ਤਾਂ ਅਕਸਰ ਚੈੱਕ ਭਰਦਾ ਹੀ ਆ।
ਚੱਲ ਕੋਈ ਨਹੀਂ।
ਉਹ ਪਤਾ ਮੈਨੂੰ ਡੈਡੀ ਜਿੰਨਾ ਕੁ ਭਰਦਾ ਵਾ।
ਹਾਂਜੀ, ਗੱਡੀ ਤੇ ਸਕੂਟਰੀ ਘਰੇ, ਮੈਨੂੰ ਲੱਗਦਾ ਘਰੇ ਆ ਦਲਜੀਤ ਵੀ।
ਘਰੇ ਹੀ ਹੋਣਾ ਵਾ।
ਹੂੰ, ਕੋਈ ਗੱਲ ਨਾ ਹੋਈ ਹੋਵੇ।
ਪਤਾ ਨਹੀਂ, ਕੋਈ ਨਹੀਂ, ਮੰਮੀ ਹੁਣੇ ਦੱਸ ਹੀ ਦਿੰਦੇ ਆ।
ਡੈਡ ਜੀ, ਡੈਡ ਜੀ
ਆਜੋ ਪੁੱਤ ਆਜੋ,
ਬੈਠੇ
ਆ ਬੈਠੇ।
ਫੋਨ ਕਰਨ ਦੇ।
ਉਹ ਫੋਨ ਮੈਂ ਤਾਂ ਕੀਤਾ ਸੀ ਵੀ ਚੈੱਕ ਦੇਣਾ ਸੀ ਦਲਜੀਤ ਨੇ।
ਉਹ ਤੇ ਇਹਦੇ ਨਾਲ ਗੱਲਬਾਤ ਕੀਤੀ ਸੀ ਵੀ ਜਿਹੜੇ ਜੋ ਬੰਦੇ ਪੈਸੇ ਦੇਣੇ ਆ ਨਾ ਦੇ, ਉਹਨੇ ਵੀ ਘਰ ਬਾਰ ਬਣਾਉਣਾ ਵਾ। ਤਾਂ ਆਂਦਾ ਸੀ ਵੀ ਉਹਨੂੰ ਵੀ ਸੱਦ ਲਓ। ਅਸੀਂ ਕਿਹਾ ਚੱਲ ਸੱਦ ਲੈਨੇ ਆ, ਇਹ ਕਿਹੜੀ ਕੋਈ ਚੋਰੀ ਵਾਲੀ ਗੱਲ ਵਾ। ਤੇ ਚੱਲ ਭਰਤਾ ਵਾ ਚੈੱਕ, ਕੱਟ ਕੇ ਤੇ ਫੜਾ, ਉਹ ਵੀ ਘਰ ਬਾਰ ਬਣਾਉਣ ਵਾਲਾ ਬਣੇ, ਉਹਨੂੰ ਵੀ ਘਰ ਚਾਹੀਦਾ ਵਾ।
ਆਹੋ ਬਣਾਵੇ ਘਰ, ਬਣਾਉਣਾ ਕਿਉਂ ਨਹੀਂ ਆ? ਨਾਲੇ ਕਿਸੇ ਦਾ ਹੱਕ ਖਾ ਕੇ ਨਾ ਘਰ ਨਹੀਂ ਬਣਦੇ ਹੁੰਦੇ। ਨਾਲੇ ਆਹ ਪੈਸੇ ਰਲਦੇ ਆ ਕਿਤੇ ਨਾਲ? ਨਜਾਇਜ਼ ਪੈਸੇ ਲੈਣ ਲੱਗਾ ਮੇਰੇ ਕੋਲ।
ਮੈਨੂੰ ਜਾਇਜ਼ ਕਾਹਦੀ ਆ, ਉਹਦੇ ਹੱਕ ਦੇ ਪੈਸੇ ਆ। ਤੂੰ ਆ ਬਣਿਆ ਬੱਤਰਿਆ ਘਰ ਸਾਂਭਿਆ ਨੀਗਾ, ਅੱਜ ਪੈਸੇ ਦੇਣ ਲੱਗਾ ਵਾਂ ਤੇ ਕਿੱਡੀਆਂ ਮਿਰਚਾਂ ਲੱਗਣ ਡਈਆਂ ਤੈਨੂੰ। ਆ ਵੱਧ ਘੱਟ ਕਰਨ ਦੀ ਨਾ ਕੋਈ ਲੋੜ ਨਹੀਂਗੀ, ਖਬਰਦਾਰ ਕੋਈ ਗੱਲ ਕੀਤੀ ਤੇ।
ਪਰ ਰਮਨ ਇਹਨੇ ਪੈਸੇ ਦੇਣੇ ਨਹੀਂ, ਇਹ ਰੋਂਦਾ ਦੇਣ ਡਿਆ ਵਾ।
ਰੋਣ ਮੈਂ ਨਹੀਂ ਡਿਆ, ਰੋਣ ਤੁਸੀਂ ਡਏ ਹੋ। ਹਰ ਗੱਲ 'ਚ ਜੋਬਨ ਦਾ ਸਾਥ ਦਿੰਦੇ ਤੁਸੀਂ,
ਤੇ ਦੇਣਾ ਨਹੀਂ ਸਾਥ ਉਹਦਾ? ਜਿੰਨਾ ਪੁੱਤ ਤੂੰ ਆ ਨਾ, ਓਨਾ ਹੀ ਉਹ ਆ।
ਫੇਰ ਕੀ ਮੰਮੀ ਜੀ, ਉਹਨੇ ਮਦਦ ਕਰ ਦਿੱਤੀ ਸੀ ਤੇ ਭਰਾ ਹੀ ਭਰਾ ਦਾ ਸਾਥ ਦਿੰਦਾ ਵਾ।
ਤੇ ਇਹ ਵੀ ਭਰਾ ਹੀ ਆ, ਦਵੇ ਸਾਥ ਹੁਣ, ਇਹਨੇ ਨਹੀਂ ਦੇਣਾ? ਉਹਦੀ ਗੱਲ ਤੇ ਬੜੀ ਚੁੱਕਦੇ ਜੇ, ਆਪਣੇ ਵਾਰੀ ਪਛਾਣ ਵੜਦੇ ਜੇ ਤੁਸੀਂ।
ਸਾਥ ਦੇਣ ਵਾਲੇ ਕੰਮ ਨਹੀਂ ਕਰਦੇ ਤੁਸੀਂ।
ਕਿੱਦਾਂ ਦੇ ਕੰਮ ਹੁੰਦੇ ਦੱਸ ਮੈਨੂੰ, ਹੁਣ ਮਾਂ ਪਿਓ ਨੂੰ ਤੂੰ ਦੱਸੇਂਗਾ?
ਪਹਿਲਾਂ ਆਹ ਮੁੰਡਾ ਚੰਗਾ ਲੱਗਦਾ ਸੀ, ਹੁਣ ਕਿੱਦਾਂ ਚੰਗਾ ਲੱਗਣ ਡਿਆ ਪਿਆ ਉਹ?
ਮੈਂ ਤੇਰੀਆਂ ਕਰਤੂਤਾਂ ਦੇ ਮੈਨੂੰ ਟਾਈਮ ਨਾਲ ਪਤਾ ਲੱਗ ਗਈਆਂ ਵੀ ਤੂੰ ਕਰਨਾ ਕੀ ਗਾੜੀ ਗਾੜੀ, ਤਾਂ ਕਰਕੇ ਹੀ ਨਾ ਤੇਰੇ ਨਾਲੋਂ ਪੈਰ ਪਿੱਛੇ ਕਰ ਲਿਆ।
ਪਤਾ ਨਹੀਂ ਮੈਂ ਤੁਹਾਡੇ ਨਾਲ ਕੀ ਕਰਤਾ, ਤੁਹਾਡੇ ਨਾਲ ਮੈਂ ਕੀ ਕਰਕੇ ਦਿੱਤਾ ਮੈਂ ਤੁਹਾਡੇ ਨਾਲ, ਦੱਸੋ।
ਤੈਨੂੰ ਨੀ ਪਤਾ? ਮੈਨੂੰ ਪੁੱਛਣ ਡਿਆ ਵਾ, ਤੂੰ ਨਿਆਣਾ ਵਾ?
ਤੈਨੂੰ ਨਹੀਂ ਪਤਾ।
ਕੰਮ ਮੰਮੀ ਅਸੀਂ ਆਉਣਾ ਬਾਅਦ ਚ ਵੇਖਿਓ, ਉਹਨਾਂ ਨੇ ਧੱਕੇ ਮਾਰ ਕੇ ਕੱਢਣਾ ਤੁਹਾਨੂੰ ਪੈਸੇ ਲੈ ਕੇ।
ਚੰਗੀ ਤਰ੍ਹਾਂ ਬੇਇੱਜ਼ਤੀ ਕਰੋ ਉਹਨਾਂ ਸਾਹਮਣੇ ਸਾਡੀ, ਠੀਕ ਹੈ? ਚੰਗੀ ਤਰ੍ਹਾਂ
ਕੋਈ ਗੱਲ ਨਹੀਂ, ਸਾਨੂੰ ਨਾ ਕੋਈ ਲੋੜ ਨਹੀਂ ਤੁਹਾਨੂੰ ਕੰਮ ਲਿਆਉਣ ਦੀ। ਆਪਣਾ ਹਿੱਸਾ ਰੱਖਾਂਗੇ, ਪਕਾਵਾਂਗੇ ਤੇ ਖਾਵਾਂਗੇ। ਤੁਹਾਡੇ ਗਾੜੀ ਹੱਥ ਅੱਡਣ ਦੀ ਕੋਈ ਲੋੜ ਨਹੀਂ ਸਾਨੂੰ।
ਤੇ ਫੇਰ ਕਿਉਂ ਗੱਲਾਂ ਕਰਦੇ ਤੁਸੀਂ ਸਾਨੂੰ?
ਤੇ ਗੱਲਾਂ ਤੇ ਬਹੁਤ ਕਰਨੀਆਂ ਨਹੀਂ ਆ ਜਦੋਂ ਤੁਸੀਂ ਉਹਨਾਂ ਦੇ ਪੈਸੇ ਨਹੀਂ ਦਿੰਦੇ।
ਤੇ ਪਕਾਈ ਜਾਓ।
ਚੰਗੀ ਤਰ੍ਹਾਂ ਨਾ ਰੱਜ ਕੇ ਜਲੀਲ ਕਰੋ ਉਹਨਾਂ ਸਾਹਮਣੇ ਵੀ ਘਰ ਚ ਆਹ ਕੋ ਚੱਲਦਾ ਵਾ।
ਤੁਸੀਂ ਪੈਸੇ ਦਿਓ ਤੇ ਕੰਮ ਮੁਕਾਓ। ਤੇ ਉਹਨਾਂ ਨੂੰ ਤਾਂ ਪਤਾ ਨਹੀਂ, ਉਹ ਤਾਂ ਬਾਹਰੋਂ ਆਏ ਆ।
ਪਤਾ ਉਹਨਾਂ ਨੂੰ।
ਤੁਸੀਂ ਉਹਨਾਂ ਨੂੰ ਪੈਸੇ ਦਿਓ ਤੇ ਰਫਾ ਦਫਾ ਕਰੋ ਉਹਨਾਂ ਨੂੰ।
ਆਹ ਫੜੋ ਚੈੱਕ ਤੇ ਦਿਓ ਉਹਨਾਂ ਨੂੰ।
ਰਫਾ ਦਫਾ ਕਿਉਂ ਕਰਨਾ ਵਾ? ਘਰ 'ਚ ਉਹਨਾਂ ਦਾ ਹਿੱਸਾ ਨਹੀਂ ਆ।
ਅਜੇ ਥਾਂ ਦੇ ਪੈਸੇ ਰਹਿੰਦੇ ਆ, ਕਿਹੜੀਆਂ ਰਫਾ ਦਫਾ ਦੀਆਂ ਗੱਲਾਂ ਕਰਨ ਡਏ ਜੇ?
ਡੈਡ ਜੀ, ਤੁਸੀਂ ਕੱਲ੍ਹ ਹੀ ਲੜਾਈ ਪਾ ਕੇ ਬਹਿ ਗਏ ਜੇ। ਜਿਹੜੀ ਗੱਲ ਕਰਨੀ ਆਰਾਮ ਨਾਲ ਕਰ ਲਓ, ਜਾਂ ਫਿਰ ਤੁਸੀਂ ਸਾਨੂੰ ਨਾ ਸੱਦਦੇ।
ਤੇ ਜੇ ਸੱਦੇ ਦਲਜੀਤ ਤੂੰ ਵੀ ਥੋੜਾ ਹੌਸਲਾ ਕਰ। ਹਾਂ, ਕੀ ਹੋ ਗਿਆ ਵਾ ਜੇ ਕਹੀ ਤੇ ਤੇਰੇ ਨੇ ਤੇ?
ਪੁੱਤ ਜੇ ਲੜਾਈ ਨਾ ਨਾ ਪੈਂਦੀ ਤੇ ਇਹਨੇ ਤੈਨੂੰ ਪੈਸੇ ਨਹੀਂ ਦੇਣੇ। ਇਹ ਰੌਲਾ ਤੇ ਪੈਣਾ ਹੀ ਪੈਣਾ ਸੀ, ਅੱਜ ਨਹੀਂ ਤੇ ਕੱਲ ਪੈ ਜਾਂਦਾ।
ਉਹ ਪਰ ਚਲੋ ਜਿਹੜੀ ਗੱਲ ਕਰਨੀ ਹੌਸਲੇ ਨਾਲ ਕਰ ਲੈਨੇ ਆ।
ਆ ਤੂੰ ਵੇਖਣ ਹੀ ਡਿਆ ਵਾ, ਹੌਸਲੇ ਵਾਲਾ ਹੈ ਕੋਈ ਕੰਮ? ਉਹ ਤੇ ਸਿਰ ਦੇ ਵਾਲਾਂ ਨੂੰ ਪੈਣ ਡਿਆ।
ਆ ਲਓ ਚੈੱਕ ਦੇ ਦਿਓ ਇਹਨੂੰ। ਤੇ ਮੇਰਾ ਨਾ ਇਹਨਾਂ ਸਾਰਾ ਹਿਸਾਬ ਕਿਤਾਬ ਖਤਮ ਹੋ ਗਿਆ ਜੀ ਹੁਣ।
ਕਿਹੜਾ ਹਿਸਾਬ ਕਿਤਾਬ ਤੇਰਾ ਖਤਮ ਹੋ ਗਿਆ?
ਉਹ ਛੇ ਲੱਖ ਦਿੱਤਾ ਹੁਣ, ਹੋਰ ਕੀ ਲੈਣਾ ਜੇ?
ਅਜੇ ਪੁੱਤ ਜਿਹੜਾ ਥਾਂ ਵਾ ਨਾ ਜਿੱਥੇ ਅਸੀਂ ਬੈਠੇ ਆ, ਇਹਦਾ ਵੀ ਤੇ ਰਹਿੰਦਾ ਵਾ।
ਕਾਹਦਾ ਰਹਿੰਦਾ ਹੁਣ ਦੱਸੋ?
ਪੰਦਰਾਂ ਲੱਖ ਦੇਣਾ ਨਹੀਂ ਤੂੰ, ਤੀਹ ਲੱਖ ਦਾ ਥਾਂ ਵਾ ਇਹ।
ਤੁਸੀਂ ਉਹ ਨਵਾਂ ਹੀ ਜੱਬ ਛੇੜ ਕੇ ਬਹਿ ਗਏ ਹੋ।
ਜੱਬ ਕਾਹਦਾ ਵਾ? ਤੂੰ ਉਹਦੇ ਕੋਲ ਲਿਆ ਸੀ ਨਾ ਥਾਂ।
ਉਹ ਮੈਂ ਸਭ ਕੋ ਵੇਚ ਦਿੰਦਾ ਵਾਂ ਤੇ ਕੁੱਲੀ ਬਣਾ ਦੋ ਮੈਨੂੰ ਬਾਹਰ ਉੱਥੇ।
ਤੇ ਬਹਿ ਜਾ ਕੁੱਲੀ 'ਚ, ਅਸੀਂ ਬਾਲਣਾ।
ਇਹੋ ਚਾਹੁੰਦੇ ਤੁਸੀਂ ਹੁਣ?
ਅਸੀਂ ਨਹੀਂ ਚਾਹੁੰਦੇ, ਤੂੰ ਆਪਣੇ ਕਰਤੱਬੀ ਇਹ ਕੰਮ ਕਰਨ ਡਿਆ ਵਾ।
ਮੈਨੂੰ ਮਾਰ ਦੋ ਚੰਗਾ, ਠੀਕ ਹੈ ਨਾ, ਜ਼ਹਿਰ ਦੇ ਕੇ ਤੁਸੀਂ।
ਪੈ ਗਈ ਮੰਮੀ ਠੰਡ ਹੁਣ ਤੁਹਾਨੂੰ? ਮਿਲ ਗਏ ਪੈਸੇ ਨਾ ਹੁਣ? ਬਸ ਇਹੋ ਲੈ ਲੈ ਚੁੱਕੀ ਤੁਸੀਂ, ਪੈਸੇ ਦੇ ਦਿਓ, ਪੈਸੇ ਦੇ ਦਿਓ।
ਤੇ ਸਾਨ ਕੀਤਾ ਵਾ, ਦੇਣੇ ਨਹੀਂ।
ਤੁਸੀਂ ਤੇ ਮੰਮੀ ਇਹੋ ਚਾਹੁੰਦੇ ਸੀ ਕਿ ਘਰੋਂ ਨਿਕਲ ਜਾਣੇ।
ਬੱਲੇ ਨਹੀਂ ਤੇਰੇ, ਨਾਲੇ ਤਾਂ ਘਰ ਸਾਂਭ ਕੇ ਬਹਿ ਗਈ ਆ ਤੇ ਨਾਲੇ ਜ਼ਬਾਨ ਚਲਾਉਣ ਡਈ ਆ। ਉਹਨਾਂ ਨੂੰ ਕੱਖ ਨਹੀਂ ਦੇਣਾ।
ਤੇ ਸਾਂਭਣਾ ਨਹੀਂ ਮੰਮੀ ਘਰ?
ਉਹ ਦਿੱਤਾ ਹੀ ਆ ਮੰਮੀ ਸਭ ਕੋ।
ਪਹਿਲਾਂ ਤਾਂ ਤੁਸੀਂ ਕੱਢ ਦਿੱਤਾ ਉਹਨੂੰ।
ਅਸੀਂ ਕੱਢਿਆ ਕਿ ਤੁਸੀਂ ਕੱਢਿਆ ਵਾ?
ਨਾ ਹੁਣ ਸਾਡਾ ਲਾਤਾ।
ਆ ਨਾਲ ਹੀ ਰਲੇ ਸੀ, ਦੂਰ ਨਹੀਂ ਕਿਤੇ ਬੈਠੇ।
ਜੋ ਵੀ ਹੈਗਾ ਨਾ ਉਹ ਗੱਲ ਤੇ ਮਿੱਟੀ ਪਾਓ, ਜਿਹੜਾ ਦੇਣ ਲੈਣ ਵਾ ਨਾ ਉਹਦੀ ਗੱਲ ਹੋਣ ਡਈ ਆ।
ਹੁਣ ਆਪਣੀ ਗੱਲ
ਬਹੁਤੀਆਂ ਜ਼ਬਾਨਾਂ ਨਾ ਚਲਾਓ ਦੋਵੇਂ ਜਾਣੇ।
ਆਹ ਚੈੱਕ ਫੜੋ, ਠੀਕ ਹੈ ਨਾ।
ਹੁਣ ਆਪਣੀ ਗੱਲ ਆਈ ਤੇ ਮਿੱਟੀ ਪਾ ਦੋ। ਇਹ ਲਓ ਹੁਣ ਆਪਣੀ ਗੱਲ ਆਈ ਤੇ ਮਿੱਟੀ ਪਾ ਦੋ।
ਨਾ ਮਿੱਟੀ ਕਾਹਨੂੰ ਪਾਉਣੀ ਆ, ਉੱਚੀ ਉੱਚੀ ਰੌਲਾ ਪਾ ਫੇਰ ਤੂੰ।
ਮੰਮੀ ਪਾਉਣ ਤੇ ਡਏ ਹੋ, ਇਹ ਤੋਂ ਵੱਧ ਕੀ ਕਰਨਾ ਵਾ?
ਮੈਂ ਇਨਸਾਫ ਦੀ ਗੱਲ ਕਰਨ ਡਈ ਆ।
ਸਕੀਮਾਂ ਤਾਂ ਤੁਸੀਂ ਦਿੰਦੇ ਸੀ ਉਦੋਂ, ਇਦਾਂ ਕਰ ਸੰਦੀਪ, ਇਦਾਂ ਕਰ।
ਤੇ ਜੇ ਤੂੰ ਸਿਆਣੀ ਇੰਨੀ ਹਾਂ ਤੇ ਤੂੰ ਮੇਰੀਆਂ ਸਕੀਮਾਂ ਤੇ ਨਾ ਲੱਗਦੀ, ਤੂੰ ਕਿਉਂ ਲੱਗੀ?
ਨਾ ਲੱਗਦੀ।
ਸਾਨੂੰ ਇਹ ਨਹੀਂ ਪਤਾ ਕਿ ਆਹ ਕੋ ਸਾਡੇ ਨਾਲ ਹੋਣਾ ਵਾ।
ਆਹ ਤੁਹਾਡਾ ਇਰਾਦਾ ਸੀ ਵੀ ਮੰਮੀ ਨੇ ਸਭ ਕੁਝ ਸਾਨੂੰ ਹੀ ਦੇ ਦੇਣਾ। ਮੈਂ ਤੁਹਾਡੀਆਂ ਕਰਤੂਤਾਂ ਕਰਕੇ ਗਿਆ ਸਭ ਕੁਝ।
ਕਰਤੂਤਾਂ ਕਰਕੇ ਕੀ ਮਾੜਾ ਕੀਤਾ ਵਾ ਦੱਸੋ?
ਤੇ ਚੰਗਾ ਵੀ ਕੀ ਕੀਤਾ ਤੂੰ? ਮਾਂ ਪਿਓ ਨੂੰ ਇੱਕ ਮਹੀਨਾ ਰੋਟੀ ਨਹੀਂ ਦੇ ਸਕਿਆ। ਆਂਦੇ ਸੀ ਮਾਰੀ ਚੱਲੇ ਚੱਲੇ ਆ।
ਉਹ ਮੰਮੀ ਕਿੱਦਾਂ ਨਹੀਂ ਮਿਲੀ ਰੋਟੀ? ਇੱਕ ਦਿਨ ਰੋਟੀ ਨਹੀਂ ਪਕਾ ਗਈ, ਉਹੀ ਗੱਲ ਚੁੱਕੀ ਤੁਸੀਂ।
ਚੁੱਕਣੀ ਨੀ ਗੀ। ਤੈਨੂੰ ਦਵਾਈ ਨੂੰ ਕਿਹਾ ਤੇ ਤੇਰਾ ਟਾਈਮ ਨਹੀਂ, ਉਹਨੂੰ ਰੋਟੀ ਨੂੰ ਕਿਹਾ ਤੇ ਉਹਦਾ ਟਾਈਮ ਨਹੀਂ।
ਤੇ ਮੰਮੀ ਨਹੀਂ ਟਾਈਮ ਹੈਗਾ ਸੀ, ਕੰਮ ਤੇ ਜਾਈਏ ਕਿ ਰੋਟੀ ਬਣਾਈਏ?
ਚੱਲ ਕੋਈ ਨਹੀਂ, ਨਹੀਂ ਨਾ ਟਾਈਮ, ਅਸੀਂ ਆਪਣਾ ਹਿੱਸਾ ਕੱਢ ਲਿਆ ਵਾ। ਤੁਸੀਂ ਆਪਣਾ ਕੰਮ ਕਰੋ ਤੇ ਅਸੀਂ ਆਪਣਾ ਕਰਦੇ ਆ।
ਇਹਨਾਂ ਨੇ ਕੋਈ ਪੈਸੇ ਚੁੱਕੋ ਤੇ ਚਲੋ ਆਪਣੇ ਘਰ, ਕੋਈ ਲੋੜ ਨਹੀਂ ਇੱਥੇ ਬਹਿਣ ਦੀ।
ਖਬਰਦਾਰ ਬਹੁਤੀ ਉੱਚੀ ਆਵਾਜ਼ 'ਚ ਗੱਲ ਕੀਤੀ ਤੇ। ਕਿਉਂ ਘਰ ਜਾਣਾ?
ਇਹ ਸਾਡਾ ਘਰ ਵਾ, ਹੁਣ ਪੈਸੇ ਦਿੱਤੇ ਆਪਾਂ।
ਤੂੰ ਕੁਛ ਨਹੀਂ ਲੱਗਦਾ ਘਰ ਦਾ।
ਆ ਲੈ ਜੋਬਨ, ਤੂੰ ਫੜ ਚੈੱਕ ਤੇ ਤੂੰ ਮੇਰਾ ਪੁੱਤ ਜਾ।
ਠੀਕ ਹੈ ਡੈਡੀ।
ਬਾਕੀ ਆ ਥਾਂ ਥੂੰ ਦੀ ਗੱਲ ਕਰ ਲੈਨੇ ਅਸੀਂ ਆਪੇ, ਇਹਦੇ ਨਾਲ ਕਿੱਦਾਂ ਕਰਨੀ ਹੈ।
ਜੇ ਡੈਡੀ ਇਹਨੂੰ ਬਹੁਤੇ ਔਖੇ ਲੱਗਦੇ ਆ ਨਾ ਪੈਸੇ ਦੇਣੇ, ਹੁਣ ਤੁਹਾਨੂੰ ਵੀ ਪਤਾ ਵਾ ਤੇ ਪਤਾ ਦਲਜੀਤ ਨੂੰ ਵੀ ਆ। ਜਦੋਂ ਮੈਂ ਉੱਥੋਂ ਘਰ ਵਾਲਾ ਥਾਂ ਲੈ ਕੇ ਇਹਨੂੰ ਅੱਧਾ ਕਿੱਲਾ ਦਿੱਤਾ ਸੀ ਕਿ ਨਹੀਂ ਦਿੱਤਾ ਸੀ?
ਦਿੱਤਾ ਦਿੱਤਾ।
ਉਹ ਕੰਮ ਠੀਕ ਹੀ ਇਹਦੇ ਵਾਸਤੇ। ਇਹਨੂੰ ਕਹੋ ਵੀ ਜੇ ਤੈਨੂੰ ਔਖਾ ਲੱਗਦਾ ਨਾ ਵੀ ਪੈਸੇ ਨਹੀਂ ਦੇਣੇ, ਤੈਨੂੰ ਕਹੋ ਮੇਰਾ ਥਾਂ ਮੋੜ ਦੇ, ਥਾਂ ਵੀ ਉਹਨੇ ਕੁ ਦਾ ਹੀ ਬਣਦਾ ਵਾ। ਬੇਸ਼ੱਕ ਇਹਨੂੰ ਕਹੋ ਹਿਸਾਬ ਲਾ ਕੇ ਵੇਖ ਲਈ ਤੂੰ ਆਪਣਾ।
ਕੋਈ ਗੱਲ ਨਹੀਂ ਪੁੱਤ, ਤੂੰ ਫਿਕਰ ਨਾ ਕਰ, ਇਹ ਗੱਲ ਦਾ ਹੱਲ ਹੀ ਕੱਢਾਂਗੇ ਵੀ ਕਿੱਦਾਂ ਕਰਨੀ।
ਆਹ ਨਹੀਂ, ਮੈਂ ਤਾਂ ਕਰਕੇ ਕਹਿਣ ਡਿਆ ਵੀ ਕੱਲ ਨੂੰ ਮੁੜ ਕੇ ਇਹ ਨਾ ਕਵੇ ਵੀ ਮੈਂ ਇਦਾਂ, ਕਿਉਂ ਹੁਣ ਸੀਜ਼ਨ ਬਦਲਣਾ ਵਾ, ਫਸਲ ਬਦਲਣੀ ਆ, ਤੇ ਮੈਂ ਪੈਲੀ ਵਾਲਾ ਮੇਰਾ ਹਿਸਾਬ ਇਹਨਾਂ ਸਾਰਾ ਨਿਬੜ ਜੂਗਾ।
ਓਏ ਆਹੋ, ਇਹ ਤੇ ਹੈ ਹੀ ਆ।
ਨਹੀਂ, ਜੇ ਤੇ ਪੈਸੇ ਦਊ ਤਾਂ ਠੀਕ ਆ, ਨਾ ਦਊ ਨਾ ਤੂੰ ਪੈਲੀ ਵਾਲੀ।
ਹਾਂ, ਤੁਸੀਂ ਪੁੱਛ ਲਿਓ ਉਹਨੂੰ ਜਿੱਦਾਂ ਵੀ ਕਹਿੰਦਾ ਨਾ, ਉਸ ਹਿਸਾਬ ਨਾਲ।
ਕੋਈ ਨਹੀਂ, ਕਰ ਲੈਨੇ ਗੱਲ ਪੁੱਤ ਅਸੀਂ।
ਠੀਕ।
ਇਹਨੂੰ ਕੀ ਪੁੱਛਣਾ ਵਾ, ਇਹਨੇ ਸਾਡੇ ਪੈਰ ਲੱਗਣ ਦੇਣੇ ਆ।
ਹਾਂ, ਕਿਉਂ ਵੀ ਮਨਜ਼ੂਰ ਆ ਜੋ ਜੋਬਨ ਨੇ ਕਿਹਾ ਤੈਨੂੰ?
ਤੁਸੀਂ ਤੇ ਨਾ ਉਦਾਂ ਮੈਨੂੰ ਮਾਰਨ ਤੇ ਆਏ ਹੋ, ਸਭ ਕੋ ਨਾ ਖੋਲੋ ਮੇਰੇ ਕੋਲ ਹੁੰਦੀ ਮੇਰੇ ਕੋਲ।
ਮੰਮੀ, ਪੈਸੇ ਰੁੱਖਾਂ ਨਾਲ ਨਹੀਂ ਲੱਗੇ, ਠੀਕ ਆ ਨਾ? ਜਦੋਂ ਹੋਣਗੇ ਤਾਂ ਆਪਾਂ ਦੇ ਦਾਂਗੇ।
ਚੱਲ ਚੱਲ ਕੰਮ ਕਰ ਆਪਣਾ।
ਵੇਖ ਕਿੱਦਾਂ ਜ਼ਬਾਨ ਚੱਲਦੀ ਇਹਦੀ।
ਥਾਂ ਵੀ ਚਾਹੀਦਾ ਤੇ ਘਰ ਵੀ ਚਾਹੀਦਾ, ਪੈਸੇ ਦੇਣ ਲੱਗਿਆ ਮੌਤ ਪੈਂਦੀ ਆ। ਤੁਸੀਂ ਨਾ ਹੁਣ ਸਰੋਂ ਬੀਜੀ ਉੱਥੇ ਵੱਢੀ ਜਾਣੀ ਆ, ਇਹਨੂੰ ਕਹੋ ਵੀ ਅੱਧਾ ਕਿੱਲਾ ਵਾਲਾ, ਜੋ ਹੋਊ ਵੇਖੀ ਜਾਊ, ਅਸੀਂ ਇਹਦੇ ਨਾਲ ਵਾ।
ਕੋਈ ਗੱਲ ਨਹੀਂ, ਆ ਸਰੋਂ ਵੱਢਦੇ ਆ ਨਾ ਤੇ ਇਹਨੂੰ ਕਹਿੰਦੇ ਜੋਬਨ ਨੂੰ ਵੀ ਤੂੰ ਵਾਲਾ।
ਬਸ ਇਹਨਾਂ ਦਾ ਇੰਨਾ ਡਰ ਪਿਆ ਵਾ, ਉਹ ਤਾਂ ਬੋਲਣ ਹੀ ਡਿਆ, ਉਹਦੀ ਜ਼ਬਾਨ ਵੇਖੋ ਕਿੱਡੀ ਲੰਮੀ ਆ, ਇੱਕ ਤਾਂ ਚਾਰ ਜਵਾਬ ਦਿੰਦੀ ਆ।
ਹਾਂ, ਇਹ ਰਮਨ ਤੂੰ ਵੀ ਭੂਏ ਚੜਾਈ ਸੀ। ਇਹਦੀ ਕੀ ਜ਼ਰੂਰਤ ਸੀ ਭਲਾ ਬੋਲ ਜਾਂਦੀ ਇੱਥੇ ਬੈਠੀ।
ਉਹ ਮੈਂ ਕਾਹਦੀ ਭੂਏ ਚੜਾਈ ਸੀ, ਉਹਦੀ ਜ਼ਬਾਨ ਪਹਿਲਾਂ ਘੱਟ ਸੀ, ਬਥੇਰੀ ਜ਼ਬਾਨ ਸੀ ਪਹਿਲਾਂ ਵੀ।
ਚੱਲ ਯਾਰ ਉੱਠ ਕੇ ਰੋਟੀ ਪਾਣੀ ਤੇ ਖਾਈਏ, ਸਿਰ ਪੀੜ ਕਰਨ ਡਿਆ।
ਚਲੋ ਮੈਂ ਲਿਆਵਾਂ ਚਾਹ ਘੁੱਟ ਬਣਾ ਕੇ, ਤੇਰੇ ਚੌਣੇ ਨੇ ਖਾ ਹੀ ਲਿਆ ਵਾ।
ਅੱਛਾ, ਚੈੱਕ ਦੇ ਦਿੱਤਾ ਉਹਨੇ? ਉਹਨੇ ਇੰਨਾ ਸੌਖਾ ਕਿੱਥੋਂ ਦੇ ਦਿੱਤਾ ਚੈੱਕ ਤੈਨੂੰ? ਓਏ ਆਹੋ, ਫਿਰ ਡੈਡੀ ਨੇ ਪਾਇਆ ਹੋਣਾ ਪ੍ਰਭਾਵ ਕਿ ਮੈਂ ਦੇ ਦੇਣ ਲੱਗਾ ਸਾਂਝੇ ਖਾਤੇ 'ਚੋਂ। ਅੱਛਾ ਅੱਛਾ, ਬਾਰਾਂ ਲੱਖ ਰੁਪਈਆ ਪਿਆ ਵਾ ਸਾਂਝੇ ਖਾਤੇ 'ਚ। ਠੀਕ ਆ, ਚੱਲ ਕੋਈ ਗੱਲ ਨਹੀਂ, ਜਿਹੜਾ ਹੁਣ ਛੇ ਲੱਖ ਮਿਲਿਆ ਵਾ ਨਾ। ਆਹੋ, ਉਹ ਗੱਲ ਮੈਂ ਕਹਿਣ ਲੱਗਾ ਸੀ ਵੀ ਕਮਰਿਆਂ ਦੀ ਕਰ ਲਓ ਹੁਣ। ਨਹੀਂ ਨਹੀਂ, ਉਹ ਨਹੀਂ ਕੋਈ ਗੱਲ, ਕਰਾਂਗੇ ਮਦਦ ਜਿੰਨੇ ਜੋਗੇ ਹੈਗੇ ਆ, ਅੱਗੇ ਨਹੀਂ ਕਰਦੇ ਰਹੇ ਦੱਸ। ਤੂੰ ਕੰਮ ਤੇ ਸ਼ੁਰੂ ਕਰ, ਸਾਰੇ ਕੰਮ ਆਪੇ ਹੋ ਜਾਂਦੇ ਹੁੰਦੇ ਆ। ਆਹੋ ਓਏ ਆਹੋ, ਇਹਨੇ ਥਾਂ ਦੇ ਵੀ ਦੇ ਦੇਣੇ ਆ, ਇਹਨੂੰ ਪਤਾ ਮੁੜ ਕੇ ਮੈਂ ਕਿੱਥੇ ਜਾਣਾ ਵਾ। ਅੱਛਾ ਅੱਛਾ, ਪੰਦਰਾਂ ਲੱਖ ਰੁਪਈਆ ਉਹਦਾ ਵੀ ਬਣਦਾ ਵਾ। ਆਹੋ, ਤੀਹ ਦਾ ਥਾਂ ਵਾ ਤੇ ਫਿਰ ਪੰਦਰਾਂ ਦੇਣਾ ਪੈਣਾ ਵਾ। ਹੂੰ, ਚੱਲ ਵਧੀਆ ਵਾ ਭਰਾ, ਕੰਮ ਸ਼ੁਰੂ ਕਰ, ਕੋਈ ਗੱਲ ਨਹੀਂ, ਕਰਾਂਗੇ ਤੇਰੀ ਮਦਦ ਜਿੰਨੇ ਜੋਗੇ ਹੈਗੇ ਆ। ਆਹੋ, ਠੀਕ ਆ ਠੀਕ ਆ, ਚੱਲ ਠੀਕ ਆ, ਹੈਂ, ਕਰ ਲਾ ਕੰਮ ਧੰਦਾ ਤੂੰ ਵੀ। ਚੰਗਾ।
ਮੇਰੀ ਗੱਲ ਸੁਣੋ, ਇੱਥੇ ਬੈਠੇ ਆ ਤੁਸੀਂ?
ਉਹ ਬਹਿਣਾ ਕੀ ਸੀ, ਚੱਲਿਆ ਸੀ ਮੈਂ ਕਿਤੇ ਤੇ ਉਹ ਫੋਨ ਆ ਗਿਆ ਜੋ ਬੰਦਾ
ਹੂੰ। ਜੋਨ ਭਾਈ ਦਾ ਉਦਾਂ ਹੀ?
ਵੀ ਉਦਾਂ ਹੀ ਡਿਆ ਸੀ ਕਰਨ।
ਅੱਛਾ।
ਦਲਜੀਤ ਵੱਲੋਂ ਮੁੜ ਕੇ ਡਹਿ ਪਿਆ ਗੱਲਾਂ ਬਾਤਾਂ ਕਰਨ।
ਕੀ ਕਹਿੰਦੇ?
ਇਹੋ ਵੀ ਆਂਦਾ ਛੇ ਲੱਖ ਰੁਪਈਆ ਦੇ ਦਿੱਤਾ ਉਹਨੇ ਮੈਨੂੰ, ਚੈੱਕ ਦੇ ਦਿੱਤਾ।
ਅੱਛਾ।
ਆਹੋ, ਤੇ ਉਹ ਮੈਨੂੰ ਕਹਿਣ ਡਿਆ ਸੀ ਵੀ ਇੰਨਾ ਸੌਖਾ ਤੇ ਨਹੀਂ ਦੇਣ ਵਾਲਾ ਚੈੱਕ, ਉਹ ਕਿੱਦਾਂ ਦੇ ਦਿੱਤਾ ਉਹਨੇ ਤੈਨੂੰ?
ਚੱਲ ਵੀ ਵਧੀਆ ਗੱਲ ਵਾ। ਹੂੰ। ਦੇਣੇ ਹੀ ਪੈਣੇ ਸੀ, ਕੀ ਕਰਦਾ।
ਹੂੰ ਹੂੰ ਉਹ ਦੇਣੇ ਤੇ ਪੈਣੇ ਸੀ, ਉਹ ਡੈਡੀ ਨੇ ਦਵਾਏ ਆ, ਹੁਣ ਮੰਮੀ ਵੀ ਇਹਨਾਂ ਨਾਲ ਦੀ ਹੋ ਗਈ ਆ ਨਾ।
ਉਹ ਮੰਮੀ ਨੇ ਤਾਂ ਹੋਣਾ ਹੀ ਆ, ਮੰਮੀ ਨੂੰ ਪਤਾ ਜੂਗਾ ਵੀ ਉਹ ਸਾਂਭਣ ਵਾਲੀ ਤੇ ਹੈ ਨਹੀਂ ਆ ਸੰਦੀਪ ਉਹ ਆ ਜਿਹੜੀ ਇੱਕ ਦੀਆਂ ਚਾਰ ਤੇ ਗਾੜੀ ਨੂੰ ਸੁਣਾਉਂਦੀ ਆ ਤੇ ਉਹਨੇ ਕੱਲ ਨੂੰ ਕਿੰਨਾ ਕਿਹਨੂੰ ਸਾਂਭਣਾ ਵਾ?
ਆਹੋ। ਤੇ ਹੋਰ ਕੀ ਆ, ਉਹੋ ਹੀ ਨਾ, ਬਿਮਾਰ ਤੇ ਇੱਕੋ ਦਿਨ ਪਈ ਤੇ ਰੋਟੀ ਨਹੀਂ ਖਵਾਲੀ ਗਈ।
ਨਾ। ਹੁਣ ਅਕਲ ਆਈ ਨਾ ਟਿਕਾਣੇ।
ਉਹਨੂੰ ਪਤਾ ਲੱਗ ਗਿਆ।
ਉਦੋਂ ਤੇ ਬੜੀਆਂ ਛਾਲਾਂ ਮਾਰਦੀ ਸੀ ਵੀ ਨਾ ਜੋਤ ਹੁਣੀ ਸਾਡੇ ਵਾਸਤੇ ਹੈ ਹੀ ਕੱਖ ਨਹੀਂ ਆ, ਉਹ ਸਾਡੇ ਲੱਗਦੇ ਹੀ ਕੁਛ ਨਹੀਂ ਆ।
ਉਹ ਤਾਂ ਕਰਕੇ ਜੋ ਅਸੀਂ ਮਹੀਨੇ ਬਾਅਦ ਦਸ ਪੰਦਰਾਂ ਹਜ਼ਾਰ ਰੁਪਈਆ ਦੇ ਦਿੰਦੇ ਸੀ ਤੇ ਮੰਮੀ ਨੂੰ ਇਹ ਸੀ ਵੀ ਬਸ ਇਹੋ ਹੀ ਆ।
ਹੁਣ ਫੇਰ ਉਹਨਾਂ ਦੀ ਵੀ ਪਈ ਨਾ ਲੋੜ। ਕੱਲਾ ਪੈਸਾ ਨਹੀਂ ਹਰ ਥਾਂ ਕੰਮ ਆਉਂਦਾ, ਜਿੱਥੇ ਇੱਜ਼ਤ ਮਾਣ ਹੋਵੇ ਨਾ ਉੱਥੇ ਹੀ ਬੰਦੇ ਨੂੰ ਰਹਿਣਾ ਚਾਹੀਦਾ ਵਾ। ਪੈਸੇ ਨਾਲ ਬੰਦਾ ਕੀ ਕਰ ਲੂਗਾ?
ਕਹਿਣ ਡਿਆ ਸੀ ਵੀ ਕੋਠੀ ਕਾਠੀ ਦਾ ਕੰਮ ਛੇੜਨਾ ਵਾ ਹੁਣ ਤੇ ਮਦਦ ਕਰਿਓ ਇਹ।
ਅੱਛਾ।
ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਰਾ, ਅੱਗੇ ਵੀ ਤੇਰੀ ਕਰਦੇ ਰਹੇ ਆ, ਹੁਣ ਵੀ ਕਰਾਂਗੇ।
ਚੱਲ ਵਧੀਆ ਗੱਲ ਵਾ। ਉਹ ਨਹੀਂ ਨਹੀਂ, ਚਲੋ ਅਸੀਂ ਤਾਂ ਵਿਚਾਰੇ ਦਾ ਸਾਥ ਦਿੰਦੇ ਹੀ ਰਹੇ ਆ ਤੇ ਚਲੋ ਉਹ ਵੀ ਗਾੜੀ ਇੱਜ਼ਤ ਮਾਣ ਪੂਰਾ ਕਰਦਾ ਵਾ ਸਾਡਾ।
ਆਹੋ ਆਹੋ। ਹੂੰ ਹੂੰ।
ਤੇ ਨਾਲੇ ਪੈਸਾ ਵੀ ਬੰਦਾ ਉੱਥੇ ਦਵੇ ਜਿੱਥੇ ਪੂਰੀ ਇੱਜ਼ਤ ਹੋਵੇ।
ਆਹੋ।
ਤੇ ਚਲੋ ਉਹਨੂੰ ਵੀ ਸਾਰ ਵਾ ਵੀ ਜਾਂ ਮੇਰੇ ਨਾਲ ਇੰਨਾ ਕਰਦੇ ਆ ਤੇ ਕੋਈ ਨਹੀਂ, ਬਾਕੀ ਲੋੜ ਪਊਗੀ ਨਾ ਤੇ ਕੋਈ ਨਹੀਂ ਤੁਸੀਂ ਦੇ ਦਿਓ।
ਨਹੀਂ ਲੋੜ ਕੀ ਪੈਣੀ ਆ, ਲਿਮਟ 'ਚ ਹੈਗਾ ਵਾ ਦੋ ਢਾਈ ਲੱਖ ਰੁਪਈਆ।
ਅੱਛਾ।
ਮੇਰਾ ਇਰਾਦਾ ਦੋ ਕੁ ਲੱਖ ਰੁਪਈਆ ਉਹਨੂੰ ਦੇ ਦਾਂ ਜਿੱਦਣ ਕੰਮ ਸ਼ੁਰੂ ਕਰਨਾ। ਚੱਲ ਇਹ ਆ ਵੀ ਅਗਲੇ ਨੂੰ ਆਸ ਹੋਊਗੀ ਵੀ ਦਿੱਤੇ ਆ, ਹਨਾ।
ਆਹੋ ਚਲੋ ਕੋਈ ਗੱਲ ਨਹੀਂ ਆ।
ਉਹ ਨਹੀਂ ਨਹੀਂ, ਪੰਦਰਾਂ ਲੱਖ ਰੁਪਈਆ ਜੇ ਹੋਰ ਬਣਦਾ ਦਲਜੀਤ ਵੱਲ,
ਚੱਲ ਉਹ ਵੀ ਦੇਣੇ ਹੀ ਆ, ਦੇਣੇ ਹੀ ਪੈਣੇ ਆ।
ਜਿਹੜਾ ਥਾਂ ਨਹੀਂ ਆ ਘਰ ਵਾਲਾ, ਉਹਦਾ ਵੀ ਡੈਡੀ ਨੇ ਮੁੱਲ ਪਾਇਆ ਉਹਦੇ ਨੇ।
ਆਹੋ। ਅੱਛਾ ਅੱਛਾ।
ਉਹ ਤੀਹ ਲੱਖ ਦਾ ਥਾਂ ਵਾ ਤੇ ਅੱਧੋ ਅੱਧੀ ਆਉਣਾ ਵਾ।
ਆਹੋ ਤੇ ਅੱਧੋ ਅੱਧੀ ਹੋਣਾ। ਹੂੰ, ਚਲੋ ਦੇਣਾ ਵੀ ਬਣਦਾ, ਉਹ ਵੀ ਪੁੱਤ ਤੇ ਉਹ ਵੀ ਪੁੱਤ, ਦੋਵੇਂ ਇੱਕੋ ਜਿਹੇ ਆ।
ਆਹੋ। ਤੇ ਜੇ ਉਹ ਕਹਿਣ ਡਿਆ ਵੀ ਨਹੀਂ ਦੇਣਾ, ਤੇ ਜਿਹੜਾ ਅੱਧਾ ਕਿੱਲਾ ਉਦੋਂ ਪਿੱਛੇ ਜੇ ਵਾਇਆ ਨਹੀਂ ਉਹਨੇ, ਤੇ ਉਹ ਕਹਿਣ ਡਿਆ ਵੀ ਉਹ ਦੇ ਦੇ ਫਿਰ।
ਆਹੋ। ਚਲੋ ਕਿਸੇ ਪਾਸਿਓਂ ਲਾ ਲਓ, ਚਾਹੇ ਉਧਰੋਂ ਲਾ ਲਓ ਚਾਹੇ ਘਰੋਂ ਲਾ ਲਓ।
ਆਹੋ। ਉਹ ਆਹੋ ਕੋ ਨਾ ਕੋ ਕਰਨਗੇ ਹੀ।
ਨਾ।
ਉਹ ਚੱਲ ਇਹ ਆ।
ਨਹੀਂ ਚੱਲ ਬੜਾ ਵਧੀਆ ਹੋਇਆ ਵਾ, ਗਾੜੀ ਹੁਣ ਸੁੱਖ ਨਾਲ ਮੁੰਡਾ ਜਵਾਨ ਹੋਣ ਦਿਆ ਆ।
ਹੂੰ ਹੂੰ।
ਤੇ ਚੱਲ ਇਹ ਆ ਵੀ ਘਰ ਬਾਹਰ ਬਣਿਆ ਹੋਊਗਾ, ਮੁੜ ਕੇ ਵਿਚਾਰੇ ਉਹਨੂੰ ਨੀ ਬਾਹਰ ਅੰਦਰ ਕਿਤੇ ਘੱਲਣਾ, ਫੇਰ ਨੀ ਖਰਚਾ ਚਾਹੀਦਾ।
ਆਹੋ। ਹੂੰ ਹੂੰ। ਉਹ ਆਹੋ ਇਹ ਤੇ ਹੈ ਹੀ ਆ।
ਤੇ ਚਲੋ ਇੱਕ ਕੰਮ ਹੋਇਆ ਹੋਊਗਾ ਤੇ ਚੱਲ ਮੁੜ ਕੇ ਮੁੰਡੇ ਨੂੰ ਸੈੱਟ ਕਰਨ ਵਾਲਾ ਬਣੂਗਾ।
ਉਹ ਬਾਕੀ ਇਹ ਆਂਦਾ ਦੁਕਾਨਾਂ ਜਿਹੜੀਆਂ ਵਾ ਨਾ, ਉਹ ਸੜਕ ਵੱਲ ਨੂੰ ਕੱਢ ਦੇਣੀਆਂ ਵਾ ਤੇ ਕੋਠੀ ਜਿਹੜੀ ਆ ਮਗਰਲੇ ਬੰਨੇ ਪਾ ਦੇਣੀ ਆ।
ਅੱਛਾ। ਚੱਲ ਉਹ ਵੀ ਵਧੀਆ ਵਾ।
ਤੇ ਉਹ ਵਧੀਆ ਹੋ ਜਾਣਾ ਵਾ, ਦੁਕਾਨ ਜਿਹੜੀ ਆ ਬਾਹਰ ਬਾਹਰ ਚੱਲ ਜੂਗੀ, ਹਨਾ।
ਹੂੰ। ਉਹੋ ਹੀ ਤੇ ਤੇ ਨਾਲੇ ਮੇਨ ਸੜਕ ਤੇ ਵੈਸੇ ਕੰਮ ਚੱਲ ਵਧੀਆ ਚੱਲ ਜਾਂਦਾ ਹੈ ਬਾਰ-ਬਾਰ।
ਤੇ ਆਪਣਾ ਉਹ ਕੰਮ ਧੰਦਾ ਆਪਣਾ ਛੇੜਿਆ ਉਹਨੇ, ਇਹਦਾ ਕੰਮ ਰੋਕ ਹੀ ਰਹਿਣਾ ਵਾ।
ਹੂੰ। ਚਲੋ ਵਧੀਆ ਵਾ, ਵਾਹਿਗੁਰੂ ਸਾਥ ਦੇਣ ਵਾਲਾ ਹੋਣਾ ਚਾਹੀਦਾ ਵਾ, ਬਾਕੀ ਸਾਰੇ ਕੰਮ ਆਪੇ ਹੋ ਜਾਂਦੇ ਆ।
ਜਿੱਦਣ ਇਹਨੇ ਦੁਕਾਨਾਂ ਪਾ ਲਈਆਂ ਨਾ ਉਧਰ ਨੂੰ, ਦਲਜੀਤ ਨੂੰ ਫੇਰ ਰਫੜ ਪਾਉਣਾ ਪੈਣਾ। ਉਹਨੇ ਕਹਿਣਾ ਇੱਕ ਦੁਕਾਨ ਮੈਨੂੰ ਚਾਹੀਦੀ ਹੈ। ਵੇਖ ਲਈ ਭਾਈ, ਮੈਨੂੰ ਪਤਾ ਨਾ ਉਹਦਾ।
ਚੱਲ ਕੋਈ ਗੱਲ ਨਹੀਂ ਆ, ਐਡਾ ਵੀ ਹੈ ਨਹੀਂ ਹੁਣ ਉਹਨੂੰ ਸਮਝ ਲੱਗਣ ਡੈ ਪਈ ਆ ਉਦਾਂ ਥੋੜੀ ਥੋੜੀ ਵੀ ਇਦਾਂ ਕੀਤਿਆਂ ਕੁਛ ਨੀ ਗਾ ਬਣਦਾ, ਭੈਣ ਭਰਾ ਹੀ ਇੱਕ ਦੂਜੇ ਦੇ ਕੰਮ ਆਉਂਦਾ ਵਾ।
ਆਹੋ। ਹੂੰ ਹੂੰ।
ਹੁਣ ਸਮਝ ਉਹਨੂੰ ਲੱਗਣ ਡਈ ਆ, ਉਹਨੇ ਇੱਕ ਨਾ ਇੱਕ ਦਿਨ ਉਦਾਂ ਪਛਤਾਉਣਾ ਵੇਖਿਓ। ਇੰਨਾ ਕੁਛ ਕਰ ਤੇ ਲਿਆ ਵਾ ਨਾ ਉਹਨੇ, ਮੁੜ ਕੇ ਪਛਤਾਉਂਦਾ ਹੁੰਦਾ ਬੰਦਾ।
ਉਹ ਆਹੋ ਇਹ ਤੇ ਹੈ ਹੀ ਆ। ਹੂੰ ਹੂੰ। ਉਹ ਕਹਿਣ ਡਿਆ ਸੀ ਅਨਮੋਲ, ਕਹਿੰਦਾ ਵਾ ਵੀ ਡੈਡੀ ਕਮਰੇ ਪਾਈਏ ਇਹ।
ਉਹ ਸੁੱਖ ਨਾਲ ਜਵਾਨ ਹੋਇਆ ਵਾ, ਪਤਾ ਲੱਗਦਾ ਹੀ ਆ ਉਹਨੂੰ ਵੀ ਸਾਰਾ ਵੀ ਸਾਡੇ ਘਰ ਕਿਹੜੀ ਚੀਜ਼ ਹੈ ਨਹੀਂ ਚਾਹੇ ਕਿੱਦਾਂ ਵਾ।
ਆਹੋ। ਯਾਰ ਹੁਣ ਉੱਥੇ ਉੱਥੇ ਕਮਰੇ ਵਧੀਆ ਬਣੇ ਆ ਤੇ ਇੱਥੇ ਹੁਣ ਵੇਖਣ ਹੀ ਡਈ ਆ ਤੂੰ, ਤੇਲ ਹੀ ਤੇਲ ਹੋਇਆ ਵਾ।
ਚਲੋ ਕੋਈ ਗੱਲ ਨਹੀਂ ਆ, ਆਪੇ ਸਾਰੇ ਕੰਮ ਹੋ ਜਾਣੇ, ਬੰਦੇ ਨੂੰ ਆਸ ਹੋਣੀ ਚਾਹੀਦੀ ਆ।
ਆਹੋ। ਹੂੰ ਹੂੰ।
ਤੇ ਮੈਂ ਚਾਹ ਬਣਾਈ ਲਿਆਉਂਦੀ ਘੁੱਟ, ਫਿਰ ਜਾਇਓ ਪੀ ਕੇ।
ਚੱਲ ਲਿਆ ਵਾ ਫਿਰ ਘੁੱਟ। ਕੋਈ ਗੱਲ ਨਹੀਂ।